ਜਿਹੜੀਆਂ ਚੀਜ਼ਾਂ ਤੁਹਾਨੂੰ ਤਿੰਨ ਤਿੰਨ ਹਜ਼ਾਰ ਦੀਆਂ ਮਿਲਦੀਆਂ ਨੇ, ਉਹ ਬਾਈ ਹੋਰਾਂ ਨੇ ਪੰਦਰਾਂ ਪੰਦਰਾਂ ਸੌ ਚ ਕਰਤੀ
ਰੇਟ ਦੇ ਦਾਂਗੇ ਸਿਰਫ ਤੁਹਾਨੂੰ ਪੰਜ ਸੌ ਰੁਪਏ, ਪੰਜ ਸੌ ਰੁਪਏ।
ਹੈ। ਉਹ ਬਾਈ ਕਿਉਂ ਝਟਕਾ ਦੇਂਗਾ? ਪਹਿਲੀ ਚੀਜ਼ ਪਹਿਲੀ
ਉਹ ਨਹੀਂ ਵੀਰੇ, ਪਹਿਲੀ ਚੀਜ਼ ਹੈ ਪੰਜ ਸੌ ਰੁਪਏ।
ਪਾਉਣੀਆਂ ਹੈ, ਉਹ ਵੀ ਪਈ ਹੈ।
ਫੁੱਲ ਵਾਲੀ ਦੇ ਦਾਂਗੇ ਬਾਈ, ਸਾਰੇ ਤਰ੍ਹਾਂ ਦੀਆਂ ਦੇ ਦਾਂਗੇ, ਫੁੱਲ ਵਾਲੀ, ਚੈੱਕ, ਪਲੇਨ।
ਲੈ ਬਾਈ ਕਰੋ ਚੈੱਕ। ਤੇ ਜਿਹੜਾ ਕਹਿੰਦਾ ਬਾਈ ਪੰਜ ਹਜ਼ਾਰ ਦੀ ਬਾਈ ਹੋਰਾਂ ਕੋਲੋਂ ਸ਼ਾਪਿੰਗ ਕਰੂਗਾ, ਏਅਰਬਡ ਨਾਲ ਦਵਾਂਗੇ ਫ੍ਰੀ।
ਤਿੰਨ।
ਅੱਜ ਆਪਾਂ ਦੜਬਾ ਸ਼ਹਿਰ ਦੇ ਵਿੱਚ ਆਏ ਆ, ਓਕੇ ਕਲੈਕਸ਼ਨ ਨਾਮ ਤੇ ਬਾਈ ਹੋਰਾਂ ਦੀ ਸ਼ਾਪ ਆ। ਬਾਈ ਮੈਨੂੰ ਇੰਨਾ ਪਤਾ ਫੋਰਨ ਦੀ ਕੋਈ ਕੰਟਰੀ ਨਹੀਂ ਹੋਊਗੀ ਜਿੱਥੇ ਤੱਕ ਇਹਨਾਂ ਦੇ ਆਰਡਰ ਨਾ ਜਾਂਦੇ ਹੋਣ। ਆਪਾਂ ਅੱਜ ਆਇਆ ਇੱਥੇ ਬਾਈ ਹੋਰਾਂ ਦਾ ਕੰਮ ਦਿਖਾਉਣ ਬਾਈ, ਠੀਕ ਹੈ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਸਰਦੀ ਦੀ ਰੁੱਤ ਖਤਮ ਹੋਣ ਵਾਲੀਆਂ ਨੇ, ਇਹਨਾਂ ਨੇ ਕੀ ਕੀਤਾ, ਜਿੰਨਾ ਵੀ ਮਾਲ ਹੈ ਉਹ ਹੋਲਸੇਲ ਰੇਟ ਤੇ ਕਰਤਾ, ਹੋਲਸੇਲ ਤੇ। ਜਿਹੜੀਆਂ ਚੀਜ਼ਾਂ ਤੁਹਾਨੂੰ ਤਿੰਨ ਤਿੰਨ ਹਜ਼ਾਰ ਦੀਆਂ ਮਿਲਦੀਆਂ ਨੇ, ਉਹ ਬਾਈ ਹੋਰਾਂ ਨੇ ਪੰਦਰਾਂ ਪੰਦਰਾਂ ਸੌ ਚ ਕਰਤੀਆਂ। ਕੋਈ ਕੋਈ ਤਾਂ ਤੁਹਾਨੂੰ ਹਜ਼ਾਰ ਚ ਹੀ ਮਿਲ ਜੂ। ਬਾਈ ਨਾਲ ਕਰਦੇ ਹਾਂ ਗੱਲਬਾਤ। ਕੀ ਹਾਲ ਆ ਬਾਈ ਜੀ?
ਵਧੀਆ ਵੀਰ ਜੀ, ਬਹੁਤ ਵਧੀਆ ਦਿੰਦੇ।
ਹੋਰ ਠੀਕ ਆ? ਤੇ ਬਾਈ ਜੀ ਕਹਿੰਦਾ ਕੰਮ ਬੋਲਦਾ ਹੈ, ਕਿਹੜੇ ਮਰਜ਼ੀ ਕਹਿੰਦਾ ਕੋਈ ਕੰਟਰੀ ਛੱਡੀ ਨਹੀਂ ਜਿੱਥੇ ਤੱਕ ਮਾਲ ਹੈ ਉੱਥੇ ਭੇਜ ਦਾਂਗੇ।
ਜਿੱਥੇ ਜਿੱਥੇ ਕਹੋਗੇ ਉੱਥੇ ਭੇਜ ਦਾਂਗੇ ਵੀਰੇ। ਹਾਂਜੀ
ਤੇ ਬਾਈ ਆਪਣੇ ਕੋਲ ਜਿੰਨਾ ਵੀ ਮਾਲ ਆ, ਜਿੰਨੇ ਵੀ ਦੇਖ ਰਹੇ ਨੇ, ਕਹਿੰਦੇ ਇੱਕ ਤਾਂ ਡਿਸਕਾਊਂਟ ਕੀ ਚਲਾ ਰੱਖਿਆ ਹੈਗਾ, ਜੋ ਕਿ
ਵੀਰੇ, ਵਿੰਟਰ ਦੀ ਜਿੰਨੀ ਵੀ ਆਈਟਮ ਹੈ ਸਭ ਤੇ ਡਿਸਕਾਊਂਟ ਹੈ ਜੀ, ਸਭ ਤੇ ਡਿਸਕਾਊਂਟ।
ਸਭ ਤੇ ਡਿਸਕਾਊਂਟ ਕਰਤਾ, ਕਿੰਨਾ ਪਰਸੈਂਟ ਉਹ ਅਲੱਗ ਲੱਗਣ।
ਹਾਂਜੀ, ਸਭ ਤੇ ਅਲੱਗ ਅਲੱਗ।
ਤੇ ਮੁੱਕ ਦੀ ਗੱਲ ਇਹ ਹੋਊਗੀ, ਬਾਈ ਕਹਿੰਦੇ ਨੇ, ਕਹਿੰਦੇ ਬਾਈ ਲੋਕਲ ਮਾਲ ਨਾ ਹੋਵੇ, ਇੰਪੋਰਟਡ ਹੋਵੇ, ਕੁਆਲਿਟੀ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਨਹੀਂ ਕੋਈ।
ਇੰਪੋਰਟਡ ਮਾਲ ਦੇਵਾਂਗੇ ਵੀਰੇ ਸਾਰਾ, ਕੁਆਲਿਟੀ ਇੱਕ ਪਰਸੈਂਟ ਵੀ ਨਹੀਂ ਵੀਰੇ।
ਇਹ ਹੁਣ ਜਿੰਨੇ ਵੀ ਵੀਡੀਓ ਦੇਖ ਰਹੇ ਨੇਗੇ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਈ ਕੋਲ ਕੀ ਕੁਛ ਹੈ, ਐਟਮਾਂ ਕੀ ਕੁਛ ਹੈ।
ਆਈਟਮਾਂ ਦੇ ਦਾਂਗੇ ਤੁਹਾਨੂੰ ਡਿਸਕਾਊਂਟ ਤੇ ਵੀਰੇ, ਫੁੱਲ ਡਿਸਕਾਊਂਟ ਤੇ। ਆਹ ਦੇਖੋ
ਹੁਣ ਤੁਸੀਂ ਇਹ ਨਾ ਸੋਚਿਓ ਬਈ, ਇੱਕ ਚੀਜ਼ ਮੈਂ ਸਟਾਰਟ ਕਰਦਾ, ਇੱਥੇ ਜਿਹੜਾ ਮਾਲ ਪਿਆ ਨਾ ਤੁਸੀਂ ਕਹੋਗੇ ਗਰਮੀ ਦਾ, ਦਿਖਾਈ ਬਈ ਇੱਧਰ ਸਾਰਿਆਂ ਨੂੰ। ਇਹ ਚਲੋ ਆਪਣੇ ਠੰਡ ਹੈ, ਇਹ ਬਾਹਰ ਜਾਊਗਾ, ਪਹਿਲਾਂ ਕਹਿ ਦਿੰਦਾ।
ਆਈਟਮ ਦੇਖੋ ਵੀਰੇ, ਇਹਦਾ ਰੇਟ ਦੇ ਦਾਂਗੇ ਸਿਰਫ ਤੁਹਾਨੂੰ ਪੰਜ ਸੌ ਰੁਪਏ, ਪੰਜ ਸੌ ਰੁਪਏ।
ਲਓ ਜੀ ਕਰੋ ਚੈੱਕ ਬਾਈ। ਹੈ ਉਹ ਬਾਈ ਕਿਉਂ ਝਟਕਾ ਦੇਂਗਾ? ਪਹਿਲੀ ਚੀਜ਼ ਪਹਿਲੀ
ਉਹ ਨਹੀਂ ਵੀਰੇ, ਪਹਿਲੀ ਚੀਜ਼ ਹੈ ਪੰਜ ਸੌ ਰੁਪਏ, ਬੂਰ ਬਾਰ ਦੀ ਫੁੱਲ ਗਾਰੰਟੀ,
ਦੇਖ ਲੈ ਮੇਰਾ ਵੀਰ, ਇੰਨਾ ਡਿਸਕਾਊਂਟ ਤਾਂ ਨਾ ਕਰੋ, ਤੁਸੀਂ ਤਾਂ ਧੱਕਾ ਕਰੀ ਜਾਂਦੇ ਹੋ।
ਫੁੱਲ ਡਿਸਕਾਊਂਟ ਵੀਰੇ, ਫੁੱਲ।
ਲਓ ਬਾਈ ਚੀਜ਼ ਕਰੋ ਯਾਰ ਚੈੱਕ, ਜਿਹੜੀ ਮਾਰਕੀਟ ਦੇ ਵਿੱਚ ਚਲੋ ਆਪਾਂ ਕੁਆਲਿਟੀ ਲਾ ਲੈਂਦੇ, ਸਾਰਿਆਂ ਨੂੰ ਲਵਿਆ ਕੇ ਦਿਖਾ ਦੇ ਵੀਰ ਇੱਕ ਵਾਰੀ ਹਨਾ।
ਆਹ ਦੇਖੋ, ਆਹ ਆਈਟਮਾਂ ਸਾਰੀਆਂ ਐਵੇਂ ਦੀਆਂ ਪੰਜ ਪੰਜ ਸੌ ਰੁਪਏ ਦੇ ਦਾਂਗੇ ਫੁੱਲ, ਜਿੰਨੀ ਮਰਜ਼ੀ ਲੈ ਜਾਓ ਵੀਰੇ, ਫੁੱਲ ਸਟਾਕ ਪਿਆ।
ਪੰਜ ਪੰਜ ਸੌ ਚ ਕਿੰਨੀ ਮਰਜ਼ੀ ਲੈ ਜਾਓ।
ਆਹ ਦੇਖੋ
ਲਓ ਕਰੋ ਚੈੱਕ ਵੀਰੇ ਬਾਈ ਹੋਰਾਂ ਦਾ ਸਟਾਕ। ਤੇ ਆਪਣੇ ਕੋਲ ਕੱਲਾ ਉਹਦਾ ਜੈਂਟਸ ਦਾ ਮਾਲ ਆ ਸਾਰਾ, only gents ਦਾ ਹੈ।
ਜੈਂਟਸ, ਸਾਰਾ gents, Only gents. ਆਹ ਦੇਖੋ, ਆਹ ਆਈਟਮਾਂ ਦੇ ਦਾਂਗੇ ਤੁਹਾਨੂੰ ਪੰਜ ਪੰਜ ਸੌ ਰੁਪਏ, ਪੰਜ ਸੌ ਵੀਰੇ।
ਇਹ ਵੀ ਪੰਜ ਸੌ ਦੀ ਹੈ ਬਾਈ। ਬੱਲੇ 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 ਬਾਈ, ਇਹਦੇ ਨਾਲ ਦੀ ਮੈਂ ਵੀ ਪਾਈ ਹੋਈ ਆ।
ਆਹ ਦੇਖੋ, ਬੁਲਬੁਲ ਦੇ ਬੱਚੇ ਨੇ ਬਾਈ ਜਮਾ
ਲੈ ਬਾਈ ਆਹ ਚੀਜ਼ਾਂ ਦੇਖੋ ਯਾਰ, ਸੋਹਣੀਆਂ ਚੀਜ਼ਾਂ ਨੇ, ਡਿਸਕਾਊਂਟ ਵਧੀਆ ਚਲਾ ਰੱਖਿਆ, ਪੰਜ ਸੌ ਰੁਪਏ ਦੀ ਚੀਜ਼ਾਂ ਮਿਲ ਜਾਣਗੀਆਂ,
ਵੀਰੇ। ਡਿਸਕਾਊਂਟ ਵੀ ਤਾਂ ਹੈ, ਸੀਜ਼ਨ ਜਾ ਰਿਹਾ ਹੈ ਤਾਂ ਕਰਕੇ ਮਾਲ ਕਲੀਅਰ ਕਰਨਾ ਆਪਾਂ ਸਾਰਾ।
ਤਾਂ ਕਰਕੇ ਮਾਲ ਕਲੀਅਰ ਕਰਨਾ ਆਪਾਂ ਹਨਾ। ਤੇ ਆਹ ਆਪਣੀਆਂ ਵੀਰੇ ਪੈਂਟਾਂ ਗਈਆਂ ਹਨਾ।
ਪੈਂਟਾ ਸਾਰਾ ਪ੍ਰੀਮੀਅਮ ਕੁਆਲਿਟੀ ਹੈ ਵੀਰੇ, ਸਾਰੀਆਂ ਟੌਪ ਦੀ ਕੁਆਲਿਟੀ ਦੇ ਦਾਂਗੇ। ਆਈਟਮ ਸਾਰੀ ਮਿਲ ਜੂ ਆਪਣੇ ਕੋਲ।
ਲਓ ਜੀ ਕਰੋ ਚੈੱਕ ਇੱਕ ਵਾਰੀ ਬਾਈ, ਲਵਿਆ ਕੇ ਸਾਰਿਆਂ ਨੂੰ ਦਿਖਾ ਦਿੰਦੇ ਹਨਾ ਆਪਾਂ, ਜਿੰਨੇ ਵੀ ਵੀਡੀਓ ਦੇਖ ਰਹੇ ਨੇ ਆਜੋ ਉੱਧਰ ਨੂੰ।
ਹਾਂਜੀ ਹਾਂ,
ਲਓ ਜੀ ਪੈਂਟ ਦੀ ਵੈਰਾਈਟੀ ਕਰੋ ਚੈੱਕ ਕਰ ਲਓ ਜੀ।
ਐਦਾਂ ਦੇ ਕਾਰਗੋ ਬਾਈ ਜਿੱਦਾਂ ਬਾਈਆਂ ਨੇ ਬਾਹਰ ਬੂਰ ਮੰਗਵਾਉਣੇ ਆ, ਸਾਰਾ ਕੁਝ ਦੇ ਦਾਂਗੇ ਜੀ। ਆ ਦੇਖੋ,
ਲਓ ਜੀ ਕਾਰਗੋ ਦੇ ਵਿੱਚ
ਐਦਾਂ ਦੀ ਆਈਟਮ ਵੀਰੇ, ਸਾਰਾ ਕੁਝ ਮਿਲ ਜੂਗਾ ਆਪਣੇ ਕੋਲ।
ਇਹਨਾਂ 'ਚ ਵੀ ਡਿਸਕਾਊਂਟ ਆ ਵੀਰੇ ਪੂਰਾ
ਪੂਰਾ ਮਾਨ ਤਾਨ ਕਰਕੇ ਤੋਰਾਂਗੇ ਵੀਰੇ, ਮਾਰਕੀਟ ਨਾਲੋਂ ਪੂਰਾ।
ਪੂਰਾ ਵਧੀਆ। ਤੇ ਜਿਹੜਾ ਬਾਈ ਆਪਣੇ ਪੇਜ ਦਾ ਨਾਮ ਲੈ ਕੇ ਆਊਗਾ, ਉਰੇ ਉਰੇ ਪਹੁੰਚ ਗਿਆ ਸ਼ਾਪ ਤੇ,
ਹਾਂਜੀ, ਉਹਨੂੰ ਸਪੈਸ਼ਲ ਗਿਫਟ ਦੇਵਾਂਗੇ, ਸਪੈਸ਼ਲ ਡਿਸਕਾਊਂਟ ਦੇਵਾਂਗੇ।
ਲਓ ਜੀ, ਸਪੈਸ਼ਲ ਗਿਫਟ, ਸਪੈਸ਼ਲ ਡਿਸਕਾਊਂਟ। ਹੁਣ ਆ ਜਾਂਦੇ ਆਪਾਂ ਥੋੜਾ ਜਿਹਾ ਉਧਰਲੇ ਪਾਸੇ, ਕਿਸੇ ਨੂੰ ਡਿਜ਼ਾਈਨ ਚੀਜ਼ਾਂ ਦਿਖਾਉਣ ਵਾਲੀਆਂ ਨੇਗੀਆਂ।
ਹਾਂਜੀ,
ਲੈ ਵੀਰੇ, ਦਿਖਾ ਦੇ ਇੱਕ ਵਾਰੀ ਸਾਰਿਆਂ ਨੂੰ।
ਆ ਜਾਓ ਜੀ, ਆ ਜਾਓ।
ਆਹ ਕੋਟੀਆਂ ਬਾਈ ਨੇ ਹੱਥ 'ਚ ਫੜ ਰੱਖੀਆਂ ਨੇ ਹੈ। ਲੈ
ਆਹ ਦੇਖੋ ਟੀ ਆਰ ਵਗੈਰਾ ਦੀਆਂ ਪੈਂਟਾਂ ਵੀ, ਸਾਰਾ ਕੁਝ ਸਾਰਾ ਕੁਝ ਮਿਲ ਜੂ ਵੀਰੇ। ਹਾਫ ਜਿੱਪਰ ਦੇਖੋ, ਐਦਾਂ ਦੇ ਬੁਲਬੁਲ ਦੇ ਬੱਚੇ ਦੇ ਦਾਂਗੇ ਵੀਰੇ ਤੁਹਾਨੂੰ ਸਾਰੇ।
ਲਓ ਲਓ ਕਰੋ ਬਾਈ ਚੈੱਕ। ਬਾਈ ਨਾਲ ਹੁੰਦੇ ਥੋੜਾ ਜਿਹਾ ਦੱਸੀ ਚੱਲ ਵੀ ਇਹ ਚੀਜ਼ ਕੀ ਹੈ ਹਨਾ, ਕਿਉਂਕਿ ਕੱਪੜੇ ਦੇ ਵਿੱਚ ਕਹਿੰਦੇ ਬਾਈ ਔਲਾ ਵੀ ਬਹੁਤ ਆ, ਕੱਪੜੇ ਵਿੱਚ ਡਿਜ਼ਾਈਨ ਵੀ ਬਹੁਤ ਆ, ਹਰੇਕ ਦੀ ਆਪਦੀ ਆਪਦੀ ਪਸੰਦ ਆ ਹਨਾ।
ਹਾਂਜੀ ਵੀਰੇ, ਪ੍ਰੀਮੀਅਮ ਕੁਆਲਿਟੀ ਆ ਸਾਰੀ, ਸਭ ਦੀ ਆਪੋ ਆਪਣੀ ਪਸੰਦ ਹੁੰਦੀ ਆ, ਸਾਰੀ ਪ੍ਰੀਮੀਅਮ ਕੁਆਲਿਟੀ ਹੋਊਗੀ ਦੇਖੋ A to Z।
ਹਾਂ, A to Z ਜਿੰਨੀ ਵੀ ਹੋਵੇ। ਸਹੀ ਆ ਵੀਰੇ,
ਤੇ ਲੋਰਾਂ ਲੂਰਾਂ ਸਾਰਾ ਕੁਝ ਮਿਲ ਜੂ ਵੀਰੇ ਆਪਣੇ ਕੋਲ, ਸਾਰਾ ਸਾਰੀਆਂ ਆਈਟਮਾਂ।
ਹਰ ਤਰ੍ਹਾਂ ਦੀ ਲੋਰ ਵੀਰੇ ਕਹਿੰਦਾ ਬਾਈ, ਕਹਿੰਦਾ ਹਰ ਤਰ੍ਹਾਂ ਦੀ।
ਹਾਂਜੀ,
ਲਓ ਜੀ, ਕਰੋ ਚੈੱਕ।
ਬੂਟ ਕੱਟ, ਸਟੇਟ ਫਿੱਟ ਜਿਹੜੀ ਕਹੋਗੇ ਉਹ ਦੇ ਦਾਂਗੇ ਵੀਰੇ,
ਕੁਆਲਿਟੀ ਨਾਲ ਬਾਈ ਦਾ ਵੀਰੇ ਕਿਸੇ ਵੀ ਤਰ੍ਹਾਂ ਦਾ ਇੱਕ ਪਰਸੈਂਟ ਕੰਪਰੋਮਾਈਜ਼ ਨਹੀਂ ਹੈਗਾ। ਮੈਂ ਫੜ ਰੱਖੀ ਹੈ, ਮਤਲਬ ਜਿਹੜੀ ਵਿੰਟਰ ਦੇ ਵਿੱਚ ਪਾਉਣ ਵਾਲੀ ਨਾ ਫੁੱਲ ਹੈਵੀ ਹੈ। ਤੁਸੀਂ ਕੱਲੀ ਇਹ ਪਾ ਲਓ, ਮੈਂ ਕਹਿੰਦਾ ਥੱਲੋਂ ਦੀ ਪਜਾਮੀ ਜੇ ਪਾਉਣ ਦੀ ਵੀ ਲੋੜ ਨਹੀਂ, ਲੋੜ ਨਹੀਂ ਹੈਗੀ ਨਾ।
ਪਾਉਣ ਦੀ ਲੋੜ ਹੀ ਨਹੀਂ ਵੀਰੇ। ਹਾਂਜੀ ਹਾਂ,
ਲਓ ਜੀ, ਹੁਣ ਸ਼ਰਟਾਂ ਵੀ ਕਰਾ ਦਿਓ ਵੀਰੇ ਚੈੱਕ ਇੱਕ ਵਾਰੀ।
ਹਾਂਜੀ,
ਸ਼ਰਟਾਂ ਦੀ ਕਲੈਕਸ਼ਨ ਵੀ ਦੇਖੋ ਬਾਈ, ਲੈ ਕਰੋ ਚੈੱਕ। ਜਿਹੜੇ ਕਹਿੰਦੇ ਨੇ ਬਾਈ ਫੁੱਲਾਂ ਵਾਲੀ ਪਾਉਣੀ ਆ ਹੈ, ਉਹ ਵੀ ਪਈ ਹੈ।
ਫੁੱਲਾਂ ਵਾਲੀ ਦੇ ਦਾਂਗੇ ਬਾਈ, ਸਾਰੇ ਤਰ੍ਹਾਂ ਦੀਆਂ ਦੇ ਦਾਂਗੇ, ਫੁੱਲ ਵਾਲੀ, ਚੈੱਕ, ਪਲੇਨ, ਜਿਹੜੀ ਕਹੋਗੇ ਸਾਰੀ ਦੇ ਦਾਂਗੇ ਬਾਈ।
ਲੈ ਬਾਈ, ਕਰੋ ਚੈੱਕ। ਤੇ ਇਹ ਨਾ ਸੋਚਿਓ ਕੱਲਾ ਇੰਡੀਆ ਦੇ ਵਿੱਚ ਤੁਹਾਨੂੰ ਕੁਰੀਅਰ ਹੋ ਜਾਊਗਾ, ਜਿੰਨੇ ਵੀ ਆਪਣੇ ਵੀਰ ਤੁਸੀਂ ਕਿਹੜੀ ਵੀ ਕੰਟਰੀ ਤੋਂ ਤੁਹਾਡੇ ਤੱਕ ਮਾਲ ਪਹੁੰਚਣ ਦੀ ਜ਼ਿੰਮੇਵਾਰੀ ਪੂਰੀ ਹੈ।
ਜਿੱਥੇ ਕਹੋਗੇ ਬਾਈ ਆਪਾਂ ਉੱਥੇ ਭੇਜ ਦਾਂਗੇ।
ਲਓ ਜੀ, ਕਰੋ ਚੈੱਕ। ਤੇ ਬਾਈ ਆਪਣਾ ਉਹਦੇ ਪੇਜ ਵੀ ਆਣਾ ਜਿੱਥੇ ਸਾਰੇ ਚੀਜ਼ਾਂ ਚੈੱਕ ਵੀ ਕਰ ਸਕਦੇ ਨੇ।
ਹਾਂਜੀ, ਚੀਜ਼ਾਂ ਚੈੱਕ ਕਰ ਸਕਦੇ ਨੇ।
ਤੇ ਬਾਈ ਹੋਰਾਂ ਦਾ ਐਡਰੈਸ ਹੈ ਵੀਰੇ ਓਕੇ ਕਲੈਕਸ਼ਨ, ਦੜਬਾ, ਸ਼ੇਰੇ ਪੰਜਾਬ ਮਾਰਕੀਟ 'ਚ ਨਾ।
ਸ਼ੇਰੇ ਪੰਜਾਬ ਮਾਰਕੀਟ। ਹਾਂਜੀ
ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜੇ ਕਿਸੇ ਮੇਰੇ ਵੀਰ ਨੂੰ ਕੋਈ ਆਈਟਮ ਦੂਰ ਹੁੰਦਾ, ਨਹੀਂ ਵਿਜ਼ਿਟ ਕਰ ਸਕਦਾ, ਹੈਵੀ ਡਿਸਕਾਊਂਟ ਤੇ ਹੈ, ਠੀਕ ਹੈ। ਤੇ ਨਾਲ ਬਾਈ ਹੋਰ ਗਿਫਟ ਵੀ ਦੇ ਰਹੇ ਨੇਗੇ।
ਹਾਂਜੀ,
ਆਰਡਰ ਕਰ ਸਕਦੇ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰਕੇ। ਤੇ ਬਾਈ ਹੋਰਾਂ ਕੋਲ ਬਾਈ ਪਰਫਿਊਮ ਵੀ ਪਏ ਨਾ ਹੈ ਬਾਈ, ਇਹ ਦੁਬਈ ਵਾਲੇ।
ਸਾਰਾ ਕੁਝ ਮਿਲ ਜੂਗਾ ਬਾਈ, ਪਰਫਿਊਮ ਵਗੈਰਾ ਸਾਰਾ ਕੁਝ। ਹਾਂਜੀ, ਦੇ ਦਾਂਗੇ ਵੀਰੇ, ਸਾਰੇ ਸਾਰੀਆਂ ਆਈਟਮਾਂ ਦੇ ਦਾਂਗੇ।
ਲੈ ਬਾਈ, ਕਰੋ ਚੈੱਕ। ਜਿਨ੍ਹਾਂ ਨੂੰ ਜੋ ਚੀਜ਼ ਚਾਹੀਦੀ, ਮਤਲਬ ਯਾਰ ਇੱਕ ਚੀਜ਼ ਦਾ ਦੇਖਿਆ ਮੈਂ ਤੁਹਾਡੇ ਫਾਇਦਾ, ਜਿਵੇਂ ਉਰੇ ਬੈਲਟਾਂ ਪਈਆਂ ਨੇਗੀਆਂ, ਉਰੇ ਸ਼ੇਡ ਵੀ ਪਏ ਨੇ ਬਾਈ ਹੋਰਾਂ ਕੋਲ, ਕੈਪਸ ਵੀ ਪਈਆਂ ਨੇਗੀਆਂ, ਇੱਕੋ ਹੀ ਜਗ੍ਹਾ ਤੇ ਜਿਨ੍ਹਾਂ ਨੇ ਜੈਂਟਸ ਦੇ ਨਾਲ ਰਿਲੇਟਡ ਦਾ ਤਾਂ ਹਰ ਤਰ੍ਹਾਂ ਦੀ ਆਈਟਮ ਮਿਲ ਰਹੀ ਹੈ, ਇਕੱਲੇ ਬੂਟ ਛੱਡ ਕੇ।
ਹਾਂਜੀ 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 ਹਾਂ, ਹਾਂਜੀ, ਹਰ ਤਰ੍ਹਾਂ ਦੀ। ਹਾਂਜੀ, ਬੂਟ ਨਹੀਂ ਹੁੰਦੇ ਆਪਣੇ ਕੋਲ, ਬਾਕੀ ਸਾਰਾ ਸਮਾਨ ਹੁੰਦਾ।
ਬੂਟ <laughs> ਬਾਕੀ ਸਾਰਾ ਕੁਝ ਮਿਲ ਜੂਗਾ। ਲਓ ਜੀ, ਵੀਡੀਓ ਦੱਬ ਕੇ ਕਰ ਦਿਓ ਸ਼ੇਅਰ। ਸੇਲ ਲੱਗੀ ਹੋਈ ਆ ਤਾਂ ਕਰਕੇ ਆਪਾਂ ਇਹ ਵੀਡੀਓ ਬਣਾਈ ਹੈ। ਮਾਲ ਦੀ ਜਿੰਨੇ ਵੀ ਇਹਨਾਂ ਕੋਲ ਪਿਆਗਾ, ਕੋਈ ਕੰਪਰੋਮਾਈਜ਼ ਨਹੀਂ, ਕੁਆਲਿਟੀ ਇੱਕ ਨੰਬਰ ਹੈ ਸਾਰੀ। ਆਪਾਂ ਨੂੰ ਖੁਦ ਵੀ ਦਿਖਾਤੀ, ਤੁਹਾਨੂੰ ਚੈੱਕ ਵੀ ਕਰਵਾਤੀ, ਠੀਕ ਹੈ। ਆਖਰੀ ਮਹੀਨਾ ਰਹੇਗਾ ਠੰਡ ਦਾ, ਜਿੰਨਾ ਤੋਂ ਫਾਇਦਾ ਚੁੱਕੇ ਦਾ ਚੱਕ ਲਓ।
ਚੁੱਕਿਆ ਜਾਂਦਾ, ਚੁੱਕੋ ਵੀਰੇ ਜਲਦੀ ਜਲਦੀ।
ਲਓ ਜੀ, ਸਕਰੀਨ ਤੇ ਨੰਬਰ ਚੱਲ ਰਿਹਾ ਵੀਰੇ, ਕਰ ਲਓ।